ਇਹ ਗੱਲ ਜਿਹੜੇ
ਮੈਂ ਤਾਂ ਤੁਹਾਨੂੰ NOC
ਪਾਰਟੀ ਨਾਲ ਸੰਬੰਧਿਤ ਬੰਦੇ ਉਹਨਾਂ 'ਚ ਇੱਕ ਵੀ ਨਹੀਂ ਬੈਠੇ।
ਹਾਂ, ਇਹ ਗੱਲ ਇਹ ਗੱਲ ਸਾਡੀ ਕੋਈ, ਹਾਂ, ਇਹ ਗੱਲ ਨਾ ਕਰੋ ਫਿਰ।
ਹੈ ਨਹੀਂ ਜਿਹੜੇ ਆਮ ਪਾਰਟੀ ਦੇ ਸਾਰੇ, ਜਿਹੜੇ ਪਾਰਟੀ ਨਾਲ ਸੰਬੰਧਿਤ ਉਹਨਾਂ ਨੂੰ ਬਾਈ ਕੱਲ ਦੇ ਮਿਲ ਕੇ ਆਏ
ਇਹ ਗੱਲ
ਸਾਰੇ ਧਰਨੇ ਵਾਲੇ ਆ।
ਆ, ਉਹਦਾ ਛੁੱਟੀ ਵਾਲੇ
ਹੁਣ ਕਰਾਉਣਾ ਕੀ ਆ?
ਅਸੀਂ ਲੈਣੇ ਸੀ,
ਦਿਨ ਵੀ ਲੈ ਗਏ।
ਬਸ ਫਿਰ ਲਿਆਓ ਅਸੀਂ ਤੇ ਫਿਰ ਹੁਣ ਦੇਣੇ, ਹੁਣ ਕੀ ਹੱਦ ਹੋ ਗਈ
ਅਸੀਂ ਬਾਈ ਇਹ 20 ਮਿੰਟ ਪਹਿਲਾਂ ਵੀ ਲੈਣ ਹੀ ਗਏ ਸੀ। ਚੱਲ ਹੁਣ ਲੈ
ਨਹੀਂ, ਆਪਾਂ ਜ਼ਰੂਰੀ ਸੀ ਕਿ ਵੀ ਸੜਕ ਤੇ ਬਿਠਾ ਕੇ
ਯਾਰ।
ਹਾਂ, ਲੈਣ ਹੀ
ਲੋਕਾਂ ਨੂੰ ਖੱਜਲ ਕਰਕੇ ਦੇਣੇ ਆ।
ਸੈਕਟਰੀ ਸਾਡਾ ਕੋਲ ਸੀਗਾ, ਇੱਥੇ ਨਹੀਂ ਯਾਰ, ਹੁਣ ਅਸੀਂ ਕਰ ਦਿੰਦੇ, ਦੇ ਦਿੰਦੇ।
ਗਏ ਅਸੀਂ, ਹਾਂ, ਉਦੋਂ ਲੈਣ ਹੀ ਗਏ ਆ।
ਸੈਕਟਰੀ ਨਾ
ਸੈਕਟਰੀ ਦਾ ਕਿਸੇ ਦੇ ਬਾਈ ਘਰੇ ਬੈਠਾ ਹੈ।
ਨੰਬਰ ਬੰਦ ਕੀਤੀ ਬੈਠੇ ਆਉਂਦੇ ਨੇ ਹਾਂ।
ਹੁਣ ਤੁਸੀਂ ਬਾਈ ਮੈਨੂੰ ਫਾਰਮ ਦੇਣੇ ਆ ਤਾਂ ਲੈ ਲਓ ਮੇਰੇ ਕੋਲ, ਕੀ ਹੱਲ ਨੂੰ ਮਾੜਾ ਜਿਹਾ ਸਮਝਾਓ ਵੀ
ਸੈਕਟਰੀ ਨਾ ਬਾਈ, ਮੇਰੀ ਗੱਲ ਸੁਣ ਲੈ। ਸੈਕਟਰੀ ਨੂੰ ਆਇਆ ਵੀ ਮੈਂ ਭਗਵੰਤ ਮਾਨ ਮੇਰੀ ਜੇਬ 'ਚ ਹੈ, ਉਹਦੇ ਬੜਾ ਦਿਮਾਗ 'ਚ ਕੀੜਾ, ਮੈਂ ਜਾਣਦਾ
ਉਹ ਫਿਰ ਬਾਈ ਉਹ
ਹੈਗਾ ਵੀ ਆ।
ਡੱਖਾਂ ਵਾਲਾ।
ਹਾਂ, ਦੇਖਾਂ
ਹਾਂ,
ਹਾਂ,
ਸਾਨੂੰ ਫੋਨ ਕਰਕੇ ਸੱਦਿਆ ਵੀ ਫੂਲ ਆ ਜਾਓ।
ਨਹੀਂ, ਹੁਣ ਉਹ ਵੀ ਆਉਂਦਾਗਾ। ਤੁਸੀਂ ਚਲੋ ਫਾਰਮ ਭਰ ਕੇ ਜਿੰਨੇ ਇਕੱਠੇ ਇੱਕ ਬੰਦਾ ਲਿਆਓ, ਮੈਂ ਛੱਡ ਦਿੰਦਾ।
ਠੀਕ ਹੈ ਜੀ, ਹੁਣ ਲੱਖੇ ਭਾਈ ਦਵਾ ਆ ਜਾਓ।
ਇੱਕ ਬੰਦਾ ਨਹੀਂ, ਕਮੇਟੀ ਬਣ ਕੇ ਜਾਊਗਾ।
ਉਹ
ਹਾਂ, ਕਮੇਟੀ ਬਣ ਕੇ
ਹਾਂ, ਇਕੱਲਾ ਬੰਦਾ ਨਹੀਂ ਜਾਊਗਾ।
ਕਮੇਟੀ ਬਣ ਕੇ ਜਾਓ। ਹਾਂ, ਕੱਲਾ ਨਾ ਜਾਓ, ਕੱਲੇ ਕੱਲੇ ਨਾ ਜਾਓ, ਕਮੇਟੀ ਲੈ ਕੇ ਜਾਓ।
ਨਾਲੇ ਇੱਥੇ ਨਹੀਂ ਯਾਰ, ਮੈਂ ਕਹਿੰਦਾ ਇੱਥੇ ਲਿਆਓ, ਮੰਗਾਓ ਯਾਰ।
ਹਾਂ, ਇੱਥੇ
ਹਾਂ,
ਅਸੀਂ ਲੈਣ ਗਏ ਸੀ ਉਦੋਂ ਦਿੱਤੇ ਨਾ।
ਜੇ ਤਾਂ ਲੈ ਕੇ ਆਉਣੇ ਹੋ ਤਾਂ ਮੈਂ ਬਹਿ ਜਾਣਾ।
ਬਾਈ ਮੇਰੀ ਗੱਲ ਸੁਣ, ਇੱਥੇ ਕੈ ਘੰਟਿਆਂ ਲੋਕ ਬੈਠੇ ਆ?
ਨਹੀਂ, ਹੁਣ ਬਈ ਉਹ ਗੱਲਾਂ ਤਾਂ ਲੰਮੀਆਂ ਠੀਕ ਆ ਕਰੀ ਚੱਲੋ।
ਨਹੀਂ, ਲੰਮੀਆਂ ਚੌੜੀਆਂ ਕਿਉਂ ਯਾਰ?
ਮੈਂ ਤਾਂ ਇੱਕ ਬੇਨਤੀ ਕਰਨ ਆਇਆ, ਜੇ ਤਾਂ ਤੁਹਾਡਾ ਹੈਗਾ ਮੈਂ ਬੈਠਾਂਗਾ।
ਨਹੀਂ, ਤੁਸੀਂ ਤੂੰ ਇੱਕ ਬੰਦਾ ਇੱਥੇ, ਕਿੰਨੇ ਬੰਦੇ? 400 ਬੰਦਾ ਬੈਠਾ।
ਫਿਰ ਹੁਣ ਮੈਂ ਤਾਂ ਇਹ ਹੱਲ ਕਰਨ ਵਾਸਤੇ ਆਇਆ ਗਾ।
ਹੱਲ ਕਰਨਾ ਆ, ਅਧਿਕਾਰੀਆਂ ਨਾਲ ਸਾਡੀ ਗੱਲ ਕਰਾਓ ਕਿਸੇ ਨਾਲ।
B.D.O ਸਾਹਿਬ ਨਾਲ ਗੱਲ।
ਲੈ ਕਰਾਓ।
ਉਹ ਕਿ ਦੇਈ ਸਾਨੂੰ ਨੁਕਸਾਨ ਹੋ ਗਿਆ ਜਿੰਮੇਵਾਰ
ਕੀ ਫਾਰਮ ਆਪਣੇ ਕਿਹਦੇ ਕੋਲੇ ਭਰੇ? ਮੇਰੇ ਕੋਲੇ ਫਾਰਮ ਉੱਥੇ ਫੜਾਏ ਹੋਇਆ ਦਫ਼ਤਰ 'ਚ।
ਹੈਗਾ ਤਾਂ ਕੋਲੇ ਫੜਾ ਉਰੇ। ਨਹੀਂ, ਫਾਰਮ NOC ਲੈਣ ਨੂੰ।
ਹਾਂ,
ਓਏ ਯਾਰ, ਦੂਜੇ NOC ਦੇ। ਓਏ, ਹੁਣ ਫਾਰਮ ਭਰਦੇ ਆ, ਹੁਣ ਫਾਰਮ ਭਰਦੇ, ਫਾਰਮ ਭਰ ਕੇ ਦਿਓ।
ਹਾਂ, ਉਹ ਫਾਰਮ ਭਰ ਕੇ ਦਿੱਤੇ ਹੋਏ ਆਪਣੇ ਤੇ।
ਕਰਨ ਵਾਲਾ ਹੁਣ ਆਧਾਰ ਕਾਰਡ ਸਾਰਾ ਕੁਝ ਮਿਲਿਆ ਵਾ।
ਓ ਯਾਰ,
ਪਹਿਲਾਂ ਗਰਾਊਂਡ ਤਿਆਰ ਕਰਦੇ ਨੂੰ 2.5 ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਦਾ ਹਜੇ ਤੱਕ ਗਰਾਊਂਡ ਹੀ ਨਹੀਂ ਤਿਆਰ
ਆਧਾਰ ਕਾਰਡ ਉਹ ਨਹੀਂ, NOC ਦੇ ਦਿੱਤੇ ਹੋਏ ਆ।
ਖਾਸਮਾ ਚੁੱਲ੍ਹੇ ਟੈਕਸ ਦੇ ਫਾਰਮ ਅੱਡ ਭਰਨੇ ਪੈਂਦੇ ਹੁੰਦੇ ਆ,
ਹੋਇਆ ਸਰਕਾਰ ਤੋਂ। ਇਹ ਸਿਸਟਮ 'ਚ ਹੀ ਗਲਤ ਹੋਏ, ਇਹਨਾਂ ਨੂੰ ਹੁਣ ਦੀਦਾ
ਉਹ
ਉਹਦੀ ਗੱਲ ਕਰ।
ਹੋ ਸਕਦਾ ਆਹ
ਭਰ ਦਿੰਦੇ ਆ, ਭਰਾ ਦਿੰਦੇ ਆ।
ਹਾਂ, ਉਹੀ ਤਾਂ ਗੱਲ, ਉਹ ਮੰਗੀ ਜਾਂਦਾ, ਦਿਓ ਫਾਰਮ ਅੱਡ।
ਪ੍ਰੋਬਲਮ ਕਰਕੇ ਇਹ ਪਤਾ ਕੀ ਕਰਨ, ਡਿਲੇ ਕਰਨ।
ਭਰਨਾ ਹੀ ਨਹੀਂ ਹੁੰਦਾ ਫਾਰਮ ਉਹਦਾ।
ਇਹਨਾਂ ਨੂੰ ਦਿਸਣ ਲੱਗ ਗਿਆ ਵੀ ਅਸੀਂ ਫੇਰ ਵੀ ਨਹੀਂ ਜਿੱਤਦੇ।
ਬਾਈ ਨੂੰ ਪੁੱਛ ਲੈ।
ਇਹ ਵੀ ਸਕੀਮ ਆ ਇਹਨਾਂ ਦੀ,
ਇਹ ਵੀ ਹੋ ਸਕਦਾ।
ਉਹ ਲੋੜੀ ਤਾਂ ਚੋਣ ਹੋਣ ਤੋਂ ਜਿਹੜਾ ਜਿੱਤੂ ਜਿੱਤੂ, ਅੱਗੇ ਚੋਣ ਹੋਈ ਜੇ ਦੂਜੇ ਹਾਰ ਗਏ ਤਾਂ ਹਾਰ ਗਏ।
ਇਹ ਵੀ ਪਾਲਿਸੀ ਆ ਇਹਨਾਂ ਦੀ ਇੱਕ। ਭਾਈ ਜੀ, ਇਹਨਾਂ ਦੀ ਪਾਲਿਸੀ ਆ ਇਹ।
ਹਾਂ,
ਤੁਸੀਂ ਦੂਰ ਦੀ ਨਿਗਾਹ ਨਾਲ ਦੇਖੋ।
ਗੱਲ ਤਾਂ ਆਪਾਂ ਵੀ ਉਹੀ ਰੱਖਦੇ ਆ ਨਾ ਵੀ ਯਾਰ ਤੁਸੀਂ
ਹਾਂ, ਦੂਰ ਦੀ ਨਿਗਾਹ ਨਾਲ ਦੇਖੋ, ਇਹ ਪਾਲਿਸੀ
ਚੋਣ ਹੋਣ ਦਿਓ ਤੁਸੀਂ।
ਪੇਪਰ ਆਪਦਾ ਤੋਰੋਂ ਜਿਹੜਾ ਜਿੱਤ ਗਿਆ ਲੈ ਜੂ ਉਹ, ਇਹਦਾ ਮਤਲਬ ਥੋੜੀ ਹੈਗਾ ਵੀ ਤੁਸੀਂ ਜਿਹਨੂੰ ਜਿਹੜੇ ਤੇ ਉਂਗਲ ਰੱਖੋਗੇ
ਇਹਨਾਂ ਦੀ। ਇਹਨਾਂ ਨੂੰ 3 ਸਾਲ ਹੋ ਗਏ ਗਰਾਊਂਡ ਤਿਆਰ ਹੋਈ ਜਾਂਦਾ, ਗਰਾਊਂਡ ਇਹਨਾਂ ਤੋਂ ਹਜੇ ਵੀ ਨਹੀਂ ਤਿਆਰ ਹੋਇਆ। ਅਸੀਂ ਉਹ ਬੰਦੇ ਆ ਜਿਹੜੇ ਲੈ ਕੇ ਆਏ ਆ ਇੱਥੇ ਸਰਕਾਰ ਨੂੰ।
ਭਾਈ ਲੋਕਤੰਤਰ ਆ, ਜਿੱਤ ਗਿਆ ਠੀਕ ਆ।
ਵੀ ਜਿਹਦੇ 'ਚ ਜ਼ੋਰ ਹੋਊਗਾ ਆਪੇ ਜਿੱਤ ਜੂਗਾ। ਤੁਸੀਂ ਪੇਪਰ ਅਗਲੇ ਦੇ ਪੂਰੇ ਕਰੋ। ਅਸੀਂ ਤਾਂ ਐਂ ਵੀ ਕਹਿੰਦੇ ਆ ਵੀ ਜਿਹੜੇ ਸਾਡੇ ਬਰਾਬਰ ਖੜੇ ਕੀਤੇ ਉਹਨਾਂ ਦੇ ਜੇ ਕੋਈ ਗਲਤੀ ਉਹਨਾਂ ਦਾ ਤਾਂ ਵੀ ਪਾਸ ਕਰ ਦਿਓ। ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਵੀ ਨਾ ਪਾਸ ਕਰੋ ਕਿਸੇ ਦਾ।
ਜਿਤਾਉਣਾ ਤਾਂ ਜਨਤਾ ਨੇ ਆ।
ਹਾਂ,
ਉਹ ਯਾਰ ਤੁਸੀਂ ਫਿਰ ਨਿਰਪੱਖ ਕੀ ਹੋਏ?
ਚੱਕ ਨਹੀਂ ਤੇਰੇ
ਲੱਗਣੀ। ਤੁਸੀਂ ਨੰਬਰ ਲੈ ਲਓ।
ਉਹ ਯਾਰ ਉਹੀ ਗੱਲ ਆ ਯਾਰ,
ਲਾ ਲਓ, ਕੋਈ ਨੀ, ਦੁਬਾਰੇ ਲਾ ਲਓ। ਮੈਨੂੰ ਨੰਬਰ ਬੋਲਿਓ, ਨੰਬਰ ਲੈ ਕਿੰਨਾ ਨੰਬਰ ਆ ਬੋਲ।
80548
80548
40255,
80548 40255 40255।
40255। ਜਿਹੜਾ ਬੰਦਾ ਕੈਂਡੀਡੇਟ ਆਗਾ, ਫਾਰਮ ਲਿਆਓ ਤੇ ਉਹਨਾਂ ਦਾ ਅਸੀਂ NOC ਦੇ ਦਾਂਗੇ। ਮੈਂ ਉੱਥੇ ਬੈਠਾ।
ਸਾਨੂੰ ਦੇਂਗਾ।
ਇੱਕ ਮਿੰਟ, ਇੱਕ ਮਿੰਟ ਬਾਈ, ਖੜ ਜਾ, ਖੜ ਜਾ, ਇੱਕ ਮਿੰਟ ਗੱਲ ਕਰ।
ਇਹ ਤੋਂ ਪਟਵਾਰੀ ਤੋਂ ਲੈ ਲਓ, ਉਦੋਂ ਲੈ ਲਓ।
ਉਹਨੇ ਬਈ ਅਸੀਂ ਕੰਮ ਹੀ ਕਰਨ ਵਾਲੇ ਸੀ, ਕਿਹੜਾ ਕੋਈ ਅਫਸਰ ਆਂਗੇ।
ਉਹ ਨਹੀਂ ਨਹੀਂ, ਉਹ ਫਾਰਮ ਵੀ ਮੰਗਦੇ ਆ।
ਇਹ ਤਾਂ ਕੰਮ ਬੈਠੇ ਆਂਗੇ, 10 ਵਜੇ ਤੱਕ ਬਹਿ ਜਾਂਦੇ ਆ, 12 ਵਜੇ ਤੱਕ ਬਹਿ ਜਾਂਦੇ ਆ।
ਤੁਹਾਡਾ ਤਾਂ ਕੋਈ ਨਹੀਂ ਯਾਰ, ਅਸੀਂ ਤੁਹਾਡੇ ਨਾਲ ਹੀ ਆ।
ਅਸੀਂ ਮੰਨਦੇ ਆ ਵੀ ਉਹ ਨਹੀਂ ਤਾਂ ਹੀ ਹੋਈਦਾ
ਇੱਧਰ ਸਾਡੇ ਭਰਾ ਤੁਸੀਂ।
ਹੁਣ ਹੋਰ ਕੀ ਕੰਮ
ਯਾਰ ਵੀ ਕਈ ਵਾਰੀ
ਨਹੀਂ ਯਾਰ,
ਕੋਈ ਨਹੀਂ, ਕੋਈ ਨਹੀਂ, ਸ਼ਾਬਾਸ਼ ਜੀ, ਕੋਈ
ਚੁੱਲਾ ਟੈਕਸ
ਸਾਰਾ ਕੁਝ ਦੇਵਾਂਗੇ।
ਹਾਂਜੀ।
ਫਾਰਮ ਤਾਂ ਹੁਣ ਬਾਹਰੋਂ ਮਿਲਣਗੇ, ਫਾਰਮ ਲੈ ਕੇ
ਨਹੀਂ, ਸਿੱਧਾ ਉਹ ਕੱਟਣਾ ਹੁੰਦਾ ਚੁੱਲ੍ਹਾ ਟੈਕਸ।
ਚੁੱਲਾ ਟੈਕਸ ਦਾ ਕੱਟ ਦੇਣਗੇ, ਚੁੱਲਾ ਤੁਸੀਂ ਫਾਰਮ ਭਰ ਕੇ ਦੇ ਦਿਓ, ਉਹਨਾਂ ਦੇ ਜ਼ਿਲ੍ਹਾ ਟੈਕਸ ਕੱਟ ਲਾਂਗੇ।
ਚੁੱਲ੍ਹਾ ਟੈਕਸ ਹੀ ਕਟਾਉਣਾ। ਫਾਰਮ ਤਾਂ ਦਿੱਤੇ ਵੇ ਆ, ਉਹ ਦਿੱਤੇ ਵੇ ਆ,
NOC ਵੀ ਲੈਣਾ ਕੱਲੇ
ਤਾਂ ਦੋ ਛੁੱਟੀਆਂ
ਕੱਲੇ ਚੁੱਲ੍ਹੇ ਟੈਕਸ ਨਾਲ ਸਰ ਜੂ।
ਸਕੀਮ ਆ, ਪਾਲਿਸੀ
ਦੋ ਦੀ
NOC ਵੀ ਲੈਣਾ।
ਆ।
ਦੋ ਦੀ ਵੀ ਹੈ।
ਦਿੱਤੇ ਹੋਏ ਜੀ, ਲੈ ਆਉਂਦੇ ਵੀ ਆ 4 ਦਿਨ ਲਾਸਟ ਆ ਲੈ। ਉਹ ਕਈ ਨਹੀਂ ਆਏ ਉਹ ਕੱਲ ਨੂੰ ਵੀਰੇ ਇਹਨਾਂ ਨੇ ਆਉਣਾ ਨਹੀਂ, ਕੱਲ ਨੂੰ ਆਉਣਾ ਹੀ ਨਹੀਂ ਯਾਰ।
ਕੱਲ ਦਾ ਦਿਨ ਹੀ ਆ, ਕੱਲ ਨੂੰ। ਅਖੀਰਲੇ ਦਿਨ ਕੋਈ ਹੋਰ ਕਰਨਗੇ।
ਕਲੀਅਰ ਆ ਗੱਲ ਯਾਰ।
ਇਹਨਾਂ ਦੀਆਂ ਛੁੱਟੀਆਂ ਰੱਦ ਕਰੀਆਂ ਹੋਈਆਂ, ਇਹਨਾਂ ਨੇ ਆਉਣਾ।
ਨਹੀਂ ਚੱਕਦਾ ਬਾਈ, ਲੈ ਬਹਿ ਜਾਓ ਬਾਈ 2 ਮਿੰਟ ਫਿਰ।
ਉਹ ਭਰਾ ਮੇਰਾ ਤੈਨੂੰ ਕੀ ਪਤਾ ਯਾਰ।
ਹਾਂ ਜੀ, ਚੱਲਦੇ ਆ ਹੁਣ ਇਹਨਾਂ ਨੂੰ ਲੈ ਕੇ।
ਬਾਕੀ ਬਹਿ ਜਾਓ ਬਾਈ, ਮਾੜਾ ਥੱਲੇ ਬਹਿ ਜਾਓ ਵੀਰ ਬਣ ਕੇ।
ਬਹਿ ਜਾਓ ਬਾਈ, ਬਹਿ ਜਾਓ।
ਬਹਿ ਜਾਓ ਬਾਈ ਥੱਲੇ ਵੀਰ ਬਣ ਕੇ ਬਹਿ ਜਾਓ ਮਾੜਾ ਜਿਹਾ।
ਬਹਿ ਜਾਓ ਬਾਈ।
5 ਮਿੰਟ ਵਾਸਤੇ ਬਹਿ ਜਾਓ ਬਾਈ, ਬਹਿ ਜਾ ਵੀਰ ਬਣ ਕੇ ਮਾੜਾ ਥੱਲੇ ਯਾਰ।
ਦਿਆਲਪੁਰਾ ਮਿਰਜ਼ਾ,
ਜਨਤਾ ਵੀ ਨਾਲ ਹੀ।
ਜੀਤਪੁਰਾ, ਦਿਆਲਪੁਰਾ, ਇੱਕ ਨਵਾਂ ਗੁੰਮਟੀ ਤੇ ਦਿਆਲਪੁਰਾ ਭਾਈ ਕਾ ਮਿਰਜ਼ਾ, ਮਿਰਜ਼ਾ ਨਵਾਂ ਹੋਡੀਪੁਰਾ ਵੀ ਆ। ਦਿਆਲਪੁਰਾ ਮਿਰਜ਼ਾ, ਦਿਆਲਪੁਰਾ ਮਿਰਜ਼ਾ ਬਾਈ।
ਵਾਲੀ ਕਹਿ ਤੂੰ।
ਲੈ ਬਾਈ ਬਹਿ ਜਾਓ ਯਾਰ, ਆ ਜਾਓ 2 ਮਿੰਟ ਆਪਾਂ ਗੱਲਬਾਤ ਕਰ ਲਈਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਭ ਤੋਂ ਵੱਧ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਰੌਲਾ ਪਾਉਣ ਵਾਲੇ ਲੋਕ, ਕੇਜਰੀਵਾਲ ਸਭ ਤੋਂ ਵੱਧ ਇਸ ਗੱਲ ਦਾ ਰੌਲਾ ਪਾਉਂਦਾ, ਭਗਵੰਤ ਸਭ ਤੋਂ ਵੱਧ ਰੌਲਾ ਪਾਉਂਦਾ ਕਿ ਜਿਹੜਾ ਘਾਣ ਹੋ ਰਿਹਾ ਲੋਕਤੰਤਰ ਦਾ, ਮੋਦੀ ਕਰ ਰਿਹਾ ਜੀ, ਧੱਕੇਸ਼ਾਹੀ ਕਰ ਰਿਹਾ ਜੀ। ਆਹ ਤੁਸੀਂ ਉਦਾਹਰਨ ਹੈ ਜਿਹੜੇ ਅੱਜ ਲੋਕ ਵੱਖ-ਵੱਖ ਪਿੰਡਾਂ ਦੇ ਹਲਕਾ ਫੂਲ ਦੇ ਵਿੱਚ ਭਗਤਾ ਭਾਈ ਦੇ ਚੌਂਕ ਨੂੰ ਜਾਮ ਕਰੀ ਬੈਠੇ ਹੋ। ਕਾਰਨ ਕੀ ਕਿ ਚੁੱਲ੍ਹਾ ਟੈਕਸ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਹੈ ਸਰਪੰਚੀ ਦੇ ਮੈਂਬਰੀ ਦੇ ਕਾਗਜ਼ ਭਰਨ ਦੇ ਲਈ, ਉਹ ਨਹੀਂ ਦੇ ਰਹੇ, ਉਹਨੂੰ ਰੋਕ ਰਹੇ ਆ। ਸੈਕਟਰੀ ਉਹ ਦਿੱਖ ਪਿੰਡ ਦਾ, ਉਹਨੂੰ ਲੱਗਦਾ ਕਿ ਮੈਂ ਭਗਵੰਤ ਮਾਨ ਮੇਰੀ ਜੇਬ 'ਚ ਹੈ। ਉਹ ਸ਼ੇਰਾ ਕੱਲ ਨੂੰ ਸਰਕਾਰਾਂ ਬਦਲ ਗਈਆਂ, ਤੇਰੇ ਵਰਗਾ ਪੈਰਾਂ 'ਚ ਬੈਠਾ ਹੁੰਦਾ, ਇਹਨਾਂ ਦਾ ਕੱਖ ਨਹੀਂ ਜਾਣਾ। ਧੱਕੇਸ਼ਾਹੀਆਂ ਹੁੰਦੀਆਂ ਆਈਆਂ ਨੇ, ਇਹ ਕੋਈ ਦੋ ਰਾਵਾਂ ਨਹੀਂ ਆ, ਪਹਿਲੀਆਂ ਸਰਕਾਰਾਂ ਵੇਲੇ ਵੀ ਹੋਈਆਂ, ਚਾਹੇ ਬਾਦਲ ਸਰਕਾਰ ਰਹੀ ਚਾਹੇ ਕਾਂਗਰਸ ਰਹੀ। ਪਰ ਆਹ ਜਮੇ ਯਾਰ ਜੱਗੋਂ ਤੇਰਵੀਂ ਐ, ਐਨੀ ਨੇਰ ਕਰਦੀ ਕਿ ਚੁੱਲ੍ਹਾ ਟੈਕਸੀ ਨਾ ਦਿਓ, ਸੈਕਟਰੀ ਭਜਾ ਦਿਓ, B.D.O ਭਜਾ ਦਿਓ।
ਸੈਕਟਰੀ ਭਜਾਤਾ, ਫੋਨ ਬੰਦ ਕਰਾਤਾ, B.D.O ਨੂੰ ਕਹਿੰਦਾ ਫੋਨ ਚੱਕਣਾ ਨਹੀਂ, ਡੀਸੀ ਨੂੰ ਕਹਿੰਦਾ ਫੋਨ ਚੱਕਣਾ ਨਹੀਂ। ਤੁਹਾਡੇ ਕੋਲ ਹੀ ਮੈਂ ਆਇਆ, ਡੀਸੀ ਬਠਿੰਡੇ ਨੂੰ ਮੈਂ ਘੱਟੋ ਘੱਟ 4 ਫੋਨ ਲਾਏ, ਨਹੀਂ ਚੱਕ ਰਿਹਾ। ਕਾਰਨ ਕੀ? ਵੀ ਇਹੀ ਗੱਲ ਕਰਨਗੇ ਵੀ ਅੱਜ ਚੁੱਲਾ ਟੈਕਸ ਲੈਣ ਦੀ ਖਾਤਰ ਲੋਕਾਂ ਨੇ ਫਾਰਮ ਭਰਨੇ ਆ, ਕੱਲ ਨੂੰ 1 ਤਰੀਕ ਹੈ, 2 ਦੀ ਛੁੱਟੀ ਆ, 3 ਦੀ ਛੁੱਟੀ ਆ, 4 ਰਹਿ ਗਈ ਮਗਰ। ਕੱਲ ਨੂੰ ਟਾਲ ਮਟੋਲ ਕਰਤੀ, 2 ਛੁੱਟੀਆਂ ਗਾ, 4 ਨੂੰ ਫੇਰ ਨਾ ਗਿਆ ਸਮਾਂ, ਗਿਆ ਕੰਮ। ਇਹਦਾ ਭਗਵੰਤ ਮਾਨ ਤਾਂ ਕਹਿੰਦਾ ਸੀਗਾ ਕਿ ਅਸੀਂ ਹਰਮਨ ਪਿਆਰੇ ਬਹੁਤ ਆ, ਸਾਨੂੰ ਤਾਂ ਲੋਕ ਕੰਮ ਦੇਖ ਕੇ ਵੋਟਾਂ ਪਾ ਦੇਣਗੇ। ਤੇ ਹੁਣ ਇਸ ਕੰਮ ਤੇ ਉਤਰਿਆ ਵੀ ਵੋਟਾਂ ਦੇ ਵਿੱਚ ਆਪਣੇ ਸਰਪੰਚ ਮੈਂਬਰ ਜਿਤਾਉਣ ਖਾਤਰ ਦੂਜੀਆਂ ਧਿਰਾਂ ਦੇ ਬੰਦਿਆਂ ਨੂੰ ਚੁੱਲਾ ਟੈਕਸ ਦੇਣ ਤੋਂ ਇਨਕਾਰੀ ਹੋਏ ਖੜੇ ਆ।
ਦੂਜੀ ਧਰਨੀ ਬਾਈ ਅਸੀਂ ਇਹਨਾਂ ਦੇ
ਆਪਦੀ ਤੇ ਨਹੀਂ ਹੋ ਆ ਸਾਰੇ, ਲੱਗਦਾ ਉਹ ਇਨਕਲਾਬੀ ਯੋਧੇ ਆ ਜਿਹਨਾਂ ਦੇ ਬੜਾ ਚਾਅ ਸੀ।
ਇਹਨਾਂ ਖਾਤਰ ਧਰਨੇ ਲਾਉਂਦੇ ਰਹੇ ਆ।
ਮੈਂ ਚੋਣ ਲੜੀ ਵਿਧਾਨ ਸਭਾ ਦੀ ਮੌੜ ਹਲਕੇ ਤੋਂ, ਮੈਂ ਉਦੋਂ ਵੀ ਪਿੱਟਿਆ, ਮੈਂ ਕਿਹਾ ਇਹ ਦਿਖਾਵਾ, ਇਹ ਡਰਾਮਾ ਕੱਖ ਨਹੀਂ, ਪਰ ਉਦੋਂ ਲੋਕ ਮੈਨੂੰ ਗਾਲਾਂ ਕੱਢਦੇ ਸੀ। ਦੇਖ ਲਿਆ ਪੰਜੀ ਦਾ ਭਾਉਣਾ। ਤੁਸੀਂ ਲੋਕ ਆ ਜਿਨ੍ਹਾਂ ਨੇ 92 ਜਿਤਾ ਕੇ ਮੁੱਖ ਮੰਤਰੀ ਬਣਾਇਆ ਇਹਨਾਂ ਲੋਕਾਂ ਨੂੰ, 92 ਐਮਐਲਏ। ਹੋਰ ਸੁਣ ਲਓ, ਇਹ ਇੱਕ ਇੱਕ ਸਰਪੰਚ ਦੇ ਨਾਲ ਇਹ ਡੀਲ ਹੋਈ ਆ 5-5 7-7 ਲੱਖ ਰੁਪਏ ਚ। ਮੌੜ ਹਲਕੇ ਦਾ ਮੈਨੂੰ ਪਤਾ ਆ, ਫੂਲ ਹਲਕੇ ਦਾ ਵੀ ਪਤਾ, ਉੱਥੋਂ ਆ ਸ਼ਰੇਆਮ ਹੀ ਮੰਗੀ ਜਾਂਦਾ ਵੀ ਮੈਨੂੰ ਦੱਸ ਕਿੰਨੇ ਦੇਵੇਂਗਾ, ਤੈਨੂੰ ਸਰਪੰਚ ਬਣਾ ਦਿੰਨੇ ਆ। ਅੱਜ ਦੀ ਤੁਸੀਂ ਨਵੀਂ ਵੀਡੀਓ ਸੁਣੀ ਹੋਣੀ ਆ, ਦੇਖੀ ਆ, ਜੈਤੋ ਵਾਲਾ ਐਮਐਲਏ ਸ਼ਰੇਆਮ ਧਮਕੀ ਦੇ ਰਿਹਾ, ਸ਼ਰੇਆਮ ਧਮਕੀ ਦੇ ਰਿਹਾ ਵੀ ਆਹ ਸਾਡਾ ਸਰਪੰਚ ਆ ਜੀ, ਲਓ ਥਾਪਤਾ ਜੀ, ਜੇ ਕੋਈ 3-5 ਕਰੂਗਾ ਨਾ ਬੰਦੇ ਬਣਾ ਦਿਆਂਗੇ। ਸੁਣਿਆ ਕਿ ਨਹੀਂ ਸੁਣਿਆ? ਇਹ ਤਾਂ ਲੋਕ ਤਾਕਤ ਵੱਡੀ ਹੁੰਦੀ ਆ, ਜਿੱਥੇ ਤੁਸੀਂ ਜੁੜ ਗਏ ਵੱਡੀਆਂ ਵੱਡੀਆਂ ਸਰਕਾਰਾਂ ਗੋਡੇ ਟੇਕ ਦਿੰਦੀਆਂ ਭਰਾਵੋ। ਪਰ ਇੰਨੀ ਨੇਰਗਰਦੀ, ਇੰਨੀ ਗੁੰਡਾਗਰਦੀ, ਐਡਾ ਧੱਕਾ ਤੰਤਰ ਆ, ਧੱਕੇਸ਼ਾਹੀ ਆ, ਹੋਰ ਕੀ ਆ ਯਾਰ। ਤੜਕੇ ਦੇ ਸੜਕ ਤੇ ਬੈਠੇ ਹੋ,
ਸੋਸਾਇਟੀ ਨੂੰ ਵੀ ਜਿੰਦਾ ਲਵਾਤਾ ਜੀ,
ਸੁਸਾਇਟੀ ਨੂੰ ਜਿੰਦਾ ਲਵਾਤਾ ਸਿਰਫ ਕਾਗਜ਼ ਘਰ ਭਰਨ ਖਾਤਰ। ਜੇ ਇੰਨੇ ਦਮ ਹੈ, ਜੇ ਇੰਨੇ ਤੁਸੀਂ ਹਰਮਨ ਪਿਆਰੇ ਹੋ, ਲੜਨ ਦਿਓ ਲੋਕਾਂ ਨੂੰ ਯਾਰ, ਜਿਹੜਾ ਦਮ ਹੋਇਆ ਜਿੱਤ ਜੂਗਾ। ਤੁਸੀਂ ਇਹ ਦੇਖੋ, ਜਿੱਥੇ ਕਈ ਆਪਣੇ ਪਿਛਲੇ ਪਲਾਨ ਤੋਂ ਲੈ ਕੇ 2-3 ਪਲਾਨ ਹੋ ਗਏ, ਜਰਨਲ ਤੁਰੀ ਹੁੰਦੀ ਉੱਥੇ ਜਰਨਲ ਹੀ ਰੱਖਤੀ, ਕਈ ਥਾਂ ਰਿਜ਼ਰਵ ਵੀ ਰੱਖਤੀ। ਪਤਾ ਸੀ ਇੱਥੇ ਬੰਦਾ ਸਾਡਾ ਜਿੱਤਣਾ ਨਹੀਂਗਾ। ਪਹਿਲਾਂ ਇਹ ਮਤਾ ਲਿਆਂਦਾ ਵੀ ਕੋਈ ਵੀ ਪਾਰਟੀ ਆਪਣੇ ਚੋਣ ਨਿਸ਼ਾਨ ਦੇ ਉੱਤੇ ਬੰਦਾ ਖੜਾ ਨਹੀਂ ਕਰੂਗੀ। ਕਾਰਨ ਪਤਾ ਸੀ ਵੀ ਸਾਡੇ ਨਾਲ ਹਰਨਾ, ਜੇ ਦੂਜੇ ਪਾਸੋਂ ਕੋਈ ਜਿੱਤ ਕੇ ਨਾਰ ਲਾ ਲਾਂਗੇ। ਸੋ ਭਰਾਵੋ, ਹੁਣ ਇਹ ਅਧਿਕਾਰੀ ਆਏ ਆ ਵੀ ਅਸੀਂ ਚੁੱਲਾ ਟੈਕਸ ਦੇ ਦਿੰਦੇ ਆ।
ਆਪਾਂ ਜਿਉਂਦੇ ਤਿਉਂ ਇੱਥੇ ਬਣੇ ਰਹਿਣਾ। ਅਸੀਂ ਜਾਣਦੇ ਆ ਪੰਜ ਸੱਤ ਬੰਦੇ ਜਿਹੜੇ ਜਿਹੜੇ ਵੀ ਉਮੀਦਵਾਰ ਜਿਹੜੇ ਪਿੰਡਾਂ 'ਚੋਂ ਹੈਗੇ ਆ, ਜੇ ਆਪਾਂ ਨੂੰ ਦਿੰਦੇ ਆ ਚੁੱਲਾ ਟੈਕਸ ਕੱਟ ਕੇ ਤਾਂ ਠੀਕ ਆ, ਨਹੀਂ ਆਪਣਾ ਧਰਨਾ ਲਗਾਤਾਰ ਦਿਨ ਰਾਤ ਚੱਲੂਗਾ। ਤੇ ਇਹਦੇ ਲਈ ਪ੍ਰਬੰਧ ਕੋਈ ਲੰਗਰ ਦਾ ਪਿੰਡਾਂ ਦੇ ਵਿੱਚੋਂ ਕਰ ਲਓ, ਹੁੱਕਾ ਵਗੈਰਾ ਦਵਾ ਦਿਓ ਤੇ ਟੈਂਟ ਵੀ ਆਪਣੇ ਇੱਥੇ ਲਾ ਲਓ, ਤੰਬੂ ਕੱਢ ਦਿਓ। ਇਹਦਾ ਇੱਕੋ ਹੀ ਹੱਲ ਆ, ਹੋਰ ਸਾਡੇ ਕੋਲ ਕੋਈ ਹੱਲ ਨਹੀਂ। ਦਿਨ ਤੁਹਾਡੇ ਕੋਲੇ ਕੱਲ ਤੇ 4, 2 ਦਿਨ ਹੀ ਬਚੇ ਆ। 2 ਦਿਨਾਂ ਦੇ ਵਿੱਚ ਜੇ ਤੁਸੀਂ ਤਕੜੇ ਰਹੇ, ਤੁਸੀਂ ਜੇ ਕਾਗਜ਼ ਪਰ ਜਿੱਤ ਵੀ ਜਾਓਗੇ, ਮਸਲਾ ਕਾਗਜ਼ ਭਰਨ ਦਾ। ਸੋ ਆਓ ਹੁਣ ਆਪਾਂ ਜਿਹੜੇ ਜਿਹੜੇ ਵੀ ਉਮੀਦਵਾਰ ਹੈਗੇ, ਤੁਸੀਂ ਕਮੇਟੀ ਬਣਾ ਲਓ 10 11 ਬੰਦੇ ਦੇ, ਆਪਾਂ ਚੱਲਦੇ ਆਂ B.D.O ਕੋਲੇ। ਉਹਨੂੰ ਕਹੇ ਫਾਰਮ ਭਰੇ ਵੇ ਆ, ਫਾਰਮ ਭਰੇ ਵੇ ਆ ਨਾ, ਅੱਜ ਫਿਰ ਆਪਾਂ ਚੱਲਦੇ ਆ, ਕੀ ਕਹਿੰਦੇ ਆ, ਅਗਲੀ ਵਿਉਂਤਬੰਦੀ ਕੀ ਆ, ਉਹਦੇ ਲਈ ਆਪਾਂ ਅੱਗੇ ਦੇਖਦੇ ਆ। ਅੱਜ ਫਿਰ ਆਪਾਂ ਜਿਹੜੇ ਵੀ ਹੈਗੇ ਆ ਬੰਦੇ, ਤੁਸੀਂ ਆ ਜਾਓ।
ਉਮੀਦਵਾਰੀ ਜਾਵੜੋ ਬਸ ਯਾਰ ਜਿਹੜੇ ਹੈਗੇ ਆ।